ਹੀਰਾ ਸਿੰਘ ਨਾਂ ਦੇ ਇੱਕ ਜਵਾਨ ਨੇ ਦੱਸਿਆ ਚਾਚੇ ਕੇਸ਼ੋ ਰਾਏ ਨੂੰ, ਆਪਣੀ ਫੌਜ ਦੇ ਵਿੱਚ ਇੱਕ ਭਾਗ ਸਿੰਘ ਨਾਂ ਦਾ ਹੌਲਦਾਰ ਹੈ, ਉਹ ਵੈਦਕੀ ਜਾਣਦਾ ਹੈ, ਉਹਨੂੰ ਕਹੋ ਕਿ ਮਹਾਰਾਣੀ ਦਾ ਇਲਾਜ ਕਰ ਸਕਦਾ ਹੈ। ਇਸ ਤਰ੍ਹਾਂ ਗੱਲ ਸੁਣ ਕੇ ਇੱਕ ਦੀਵਾਨ ਸਿੰਘ ਨਾਂ ਦਾ ਜਵਾਨ ਭਾਗ ਸਿੰਘ ਨਾਲ ਜਿੱਦਣ ਲੱਗ ਪਿਆ ਕਿ ਤੂੰ ਕੀ ਜਾਣਦਾ ਹੈ। ਆਓ ਅੱਗੇ ਸੁਣੀਏ। ਭਾਗ ਸਿੰਘ ਨੂੰ ਸੱਦਿਆ ਚਾਚੇ ਕੇਸ਼ੋ ਰਾਏ, ਆਦਰ ਨਾਲ ਬਿਠਾਏ ਕੇ ਮੁਖ ਸੇ ਕਹੇ ਸੁਣਾਏ। ਜਾਨੀ ਤੇ ਸੁਲਤਾਨ ਦਾ ਪਤਾ ਲਵਾਂਗੇ ਕੱਲ੍ਹ, ਰਾਣੀ ਕੇ ਜੋ ਦਰਦ ਕੀ ਖਬਰ ਲਵੋ ਹੁਣ ਚੱਲ। ਹੌਲਦਾਰ ਫਿਰ ਆਖਦਾ, ਚੱਲੋ ਆਪ ਮਹਾਰਾਜ, ਜੈਸਾ ਮੈਨੂੰ ਆਵੰਦਾ ਕਰ ਦਿਆਂਗਾ ਇਲਾਜ। ਸੁਣ ਕੇ ਦੀਵਾਨ ਸਿੰਘ ਹੋ ਗਿਆ ਹੈਰਾਨ ਦਿਲੋਂ, ਚੱਲ ਭਾਈ ਮੇਰਿਆ ਇਲਾਜ ਹੁਣ ਕਰ ਓਏ, ਤੇਰੇ ਬਿਨਾਂ ਕਰ ਸਕੇ ਹੋਰ ਨਾ ਇਲਾਜ ਕੋਈ। ਦੇਖ ਲੈ ਨਬਜ਼ ਨਾ ਕਿਸੇ ਤੋਂ ਹੁਣ ਡਰ ਓਏ, ਦੇਖ ਤੂੰ ਦਵਾਈ ਕੋਈ ਅੱਜ ਲੈ ਬਣੀ ਦੇ ਵਿੱਚ, ਨੇੜੇ ਕੋਈ ਦਿਸਦਾ ਪਸਾਰੀ ਦਾ ਨਹੀਂ ਘਰ ਓਏ। ਲੱਗਾ ਫੇਰ ਮਿੱਠੀਆਂ ਅਨੇਕ ਗੱਲਾਂ ਮਾਰਨੇ ਜੋ, ਲੱਗਾ ਫੇਰ ਮਿੱਠੀਆਂ ਅਨੇਕ ਗੱਲਾਂ ਮਾਰਨੇ ਜੋ, ਦੇਰ ਦਾ ਨੀ ਕੰਮ ਹੁਣ ਬੂਟੀਆਂ ਦਾ ਸਰ ਓਏ। ਉੱਠ ਤੁਰੇ ਦੋਨੋਂ ਚਾਚੇ ਕੇਸ਼ੋ ਰਾਏ ਨੂੰ ਸੰਗ ਲੈ ਕੇ, ਔਰ ਚਾਰ ਆਦਮੀ ਲੈ ਆਏ ਰਾਣੀ ਪਾਸ ਨੂੰ। ਦੇਖੀ ਆ ਨਬਜ਼ ਤੇ ਕਬਜ਼ ਹੈ ਨਿਹਾਲ ਦਿਓ ਨੂੰ, ਦੇਖਦੇ ਹੀ ਸਾਰ ਮੂੰਹੋਂ ਆਖਦਾ ਬਲਾਸ ਨੂੰ, ਝਾੜੀਆਂ ਦੀ ਜੜ ਤੇ ਅੱਕ ਦੇ ਨਿਕਾਲੋ ਲੌਂਗ, ਔਰ ਸੰਗ ਇਸ ਦੇ ਮਿਲਾ ਸਫੈਦ ਘਾਸ ਨੂੰ। ਗੋਲੀ ਕੁੱਟ ਦਿਓ ਕਲਾਂ ਛੁੱਟ ਜਾਣ ਦੋਨੇ ਹੁਣ, ਅਸਲੀ ਤਜਰਬਾ ਕਿਸ਼ੋਰ ਚੰਦ ਦਾਸ ਨੂੰ। ਹੱਥ 'ਚ ਮਸਾਲ ਫੜ ਜੜ ਜਾਂ ਨਿਕਾਲੀ ਝੱਟ, ਤਿੰਨੇ ਚੀਜ਼ਾਂ ਵੀਰਨੋਂ ਤੁਰਤ ਲੱਭ ਲਿਆਂਦੀਆਂ। ਰੋਵੇ ਜ਼ਾਰੋ ਜ਼ਾਰ ਰਾਣੀ ਦੁੱਖ ਨਾਲ ਲਾਚਾਰ ਹੋਈ, ਪੀੜਾਂ ਜੋ ਸਰੀਰ ਵਿੱਚੋਂ ਹੱਡੀਆਂ ਨੂੰ ਖਾਂਦੀਆਂ। ਗੋਲੀ ਕੁੱਟ ਕੁੱਟ ਕੇ ਖਿਲਾਈ ਤਿੰਨ ਰੱਤੀਆਂ ਜੋ, ਖਾਂਦਿਆਂ ਹੀ ਸਾਰ ਕਲਾਂ ਦੋਏ ਛੁੱਟ ਜਾਂਦੀਆਂ। ਹੋ ਗਿਆ ਆਰਾਮ ਝੱਟ ਆਣ ਕੇ ਕਿਸ਼ੋਰ ਚੰਦਾ, ਨਰ ਆਏ ਚੱਲ ਪਾਸ ਰਹਿ ਗਈਆਂ ਜੋ ਬਾਂਦੀਆਂ।
ਰਾਣੀ ਉੱਠ ਆਰਾਮ ਦੇ ਨਾਲ ਬੈਠੀ, ਰਾਤ ਬੀਤ ਗਈ ਹੋ ਗਿਆ ਭੌਰ ਭਾਈ। ਖਾਣਾ ਪੀਣਾ ਨਾ ਕਿਸੇ ਨੂੰ ਸੁੱਝਦਾ ਹੈ, ਪਿਆ ਜ਼ੋਰ ਦਾ ਫੌਜ ਮੈਂ ਸ਼ੋਰ ਭਾਈ। ਖੁਸ਼ੀ ਇੱਕ ਨਿਹਾਲ ਦਿਓ ਬਚਣੇ ਦੀ, ਸਾਰੇ ਦੇਖਦੇ ਕਿਲੇ ਦੀ ਔਰ ਭਾਈ। ਜਾਨੀ ਚੋਰ ਸੁਲਤਾਨ ਦਾ ਫਿਕਰ ਹੋਇਆ, ਦਿਸੇ ਟੁੱਟੀ ਪਤੰਗ ਦੀ ਡੋਰ ਭਾਈ। ਥੋੜੀ ਦੇਰ ਪਿੱਛੋਂ ਰਸ ਕੁੰਬਲਾਂ ਦੇ ਝੋਲੀ ਵਿੱਚ ਡਿੱਗਾ ਜਾਨੀ ਚੋਰ ਭਾਈ। ਰੂਪ ਤੋਤੇ ਦਾ ਦੇਖਣੇ ਲਾਇਕ ਸੀਗਾ, ਕੀਤਾ ਮੰਤਰਾਂ ਦਾ ਕਮਜ਼ੋਰ ਭਾਈ। ਜਾਵੇ ਬੋਲਿਆ ਨਹੀਂ ਜ਼ਬਾਨ ਵਿੱਚੋਂ, ਤੋਤਾ ਰਿਹਾ ਜ਼ਬਾਨ ਕੋ ਤੋਰ ਭਾਈ। ਰਾਣੀ ਝੱਟ ਪਛਾਣਿਆ ਚੋਰਟੇ ਨੂੰ, ਮੂੰਹੋਂ ਦੱਸਦਾ ਬੋਲ ਕਿਸ਼ੋਰ ਭਾਈ। ਪੜੇ ਮੰਤਰਾਂ ਨੂੰ ਰਸ ਕੁੰਬਲਾਂ ਜੋ, ਹੋਰ ਗੁਰੂ ਨੂੰ ਰਹੀ ਚਤਾਰ ਪਿਆਰੇ। ਗੁਰੂ ਗੋਰਖਨਾਥ ਨੂੰ ਯਾਦ ਕਰਕੇ ਰਾਣੀ ਤੋਤੇ ਨੂੰ ਦੇਵੰਦੀ ਪਿਆਰ ਪਿਆਰੇ। ਸਾਵਧਾਨ ਕੀਤਾ ਜਾਨੀ ਚੋਰ ਤਾਈਂ, ਪੜ ਮੰਤਰਾਂ ਨੂੰ ਫੂਕ ਮਾਰ ਪਿਆਰੇ। ਅਸਲ ਸ਼ਕਲ ਹੋਈ ਜਾਨੀ ਚੋਰਟੇ ਦੀ, ਬੈਠਾ ਧਿਆਨ ਭਗਵਾਨ ਦਾ ਧਾਰ ਪਿਆਰੇ। ਸਭ ਰਾਣੀਆਂ ਦੇਖ ਹੈਰਾਨ ਹੋਈਆਂ, ਜਾਨੀ ਚੋਰਟੇ ਤਾਈਂ ਨਿਹਾਲ ਪਿਆਰੇ। ਕਰੇ ਉਪਮਾ ਰਾਣੀ ਰਸ ਕੁੰਬਲਾਂ ਦੀ, ਛੋਟੀ ਵੱਡੀ ਤੇ ਇਤਨੀ ਨਾਰ ਪਿਆਰੇ। ਆਖਰਕਾਰ ਸੁਣਾਵਦਾ ਹਾਲ ਜਾਨੀ, ਜਿਹੜਾ ਬੀਤਿਆ ਬੀਚ ਬਾਜ਼ਾਰ ਪਿਆਰੇ। ਜਾਨੀ ਰੱਖਿਆ ਨਹੀਂ ਲੁਕਾਏ ਕੋਈ, ਸਭ ਦੱਸਿਆ ਹੈ ਇਜ਼ਹਾਰ ਪਿਆਰੇ। ਵਾਂਗ ਤੀਆਂ ਦੇ ਸਾਰੀਆਂ ਨਾਰੀਆਂ ਨੇ ਰੋਣਾ ਸ਼ੁਰੂ ਕੀਤਾ ਜਾਰੋ ਜਾਰ ਪਿਆਰੇ। ਜਾਨੀ ਰਿਹਾ ਹਟਾਏ ਨਾ ਹਟੇ ਕੋਈ, ਪਹੁੰਚੀ ਕੇਸ਼ੋ ਨੂੰ ਵੀ ਜਾ ਕੇ ਸਾਰ ਪਿਆਰੇ। ਉਹ ਵੀ ਆਮਦਾ ਲਾਮਦਾ ਦੇਰ ਕੋ ਨਾ, ਚਾਚਾ ਬੋਲਿਆ ਆਏ ਲਲਕਾਰ ਪਿਆਰੇ। ਸ਼ੋਰ ਹੋ ਗਿਆ ਬੰਦ ਕਿਸ਼ੋਰ ਚੰਦਾ, ਚਾਚਾ ਬੋਲਿਆ ਜਾਂ ਇੱਕ ਵਾਰ ਪਿਆਰੇ। ਕੇਸੋ ਰਾਏ ਕਹਿੰਦਾ ਜਾਨੀ ਚੋਰਟੇ ਨੂੰ, ਧੰਨ ਭਾਗ ਸਾਡੇ ਆਇਓ ਪਾਸ ਬੱਚਾ। ਗਏ ਵਿੱਚ ਈਰਾਨਗੜ੍ਹ ਦੁੱਧ ਲੈਣੇ, ਕੀਨੇ ਪਾ ਲਿਆ ਗਲੇ ਬ੍ਰਹਮ ਫਾਸ ਬੱਚਾ। ਦੱਸ ਖੋਲ ਕੇ ਹਾਲ ਤਮਾਮ ਮੈਨੂੰ, ਰਿਹਾ ਕਹਾਂ ਸੁਲਤਾਨ ਜੋ ਖਾਸ ਬੱਚਾ। ਖਾਲੀ ਵੇਖ ਕੇ ਦੋਨਾਂ ਮੇ ਘੋੜਿਆਂ ਨੂੰ, ਤੁਹਾਡੇ ਆਉਣ ਦੀ ਰਹੀ ਨਾ ਆਸ ਬੱਚਾ। ਜਿਹਨੇ ਦੁੱਖ ਦਿੱਤਾ ਤੁਹਾਡੀ ਜਿੰਦੜੀ ਨੂੰ, ਕਰਾਂ ਘੜੀ ਦੇ ਵਿੱਚ ਮੈਂ ਨਾਸ ਬੱਚਾ।
ਇੱਕ ਵਾਰ ਤੂੰ ਬੋਲ ਜ਼ਬਾਨ ਵਿੱਚੋਂ, ਮਨ ਮੋਹਣੇ ਤੇਰੇ ਬਾਲਾਸ ਬੱਚਾ। ਰੱਬ ਪਾਵੰਦਾ ਦੁੱਖ ਮੈਂ ਦੁੱਖ ਡਾਢਾ, ਕੰਮ ਦੇਵੰਦਾ ਹੋਣ ਨਾ ਰਾਸ ਬੱਚਾ। ਦੱਸ ਕੁੱਲ ਹਵਾਲ ਕਿਸ਼ੋਰ ਚੰਦਾ, ਚਿੱਤ ਹੋ ਗਿਆ ਕੁਝ ਉਦਾਸ ਬੱਚਾ। ਜਾਨੀ ਆਖਦਾ ਜੋੜ ਕੇ ਹੱਥ ਦੋਵੇਂ, ਦੱਸਾਂ ਖੋਲ੍ਹ ਹਵਾਲ ਤਮਾਮ ਚਾਚਾ। ਜਦੋਂ ਅਸੀਂ ਈਰਾਨਗੜ੍ਹ ਜਾਏ ਪਹੁੰਚੇ, ਰਹੇ ਦੁੱਧ ਨੂੰ ਦੋਏਂ ਸੀ ਟੋਲ ਚਾਚਾ। ਜਦੋਂ ਅਸੀਂ ਈਰਾਨਗੜ੍ਹ ਜਾਏ ਪਹੁੰਚੇ, ਰਹੇ ਦੁੱਧ ਨੂੰ ਦੋਏਂ ਸੀ ਭਾਲ ਚਾਚਾ। ਵਿਕੇ ਵਿੱਚ ਬਾਜ਼ਾਰ ਦੇ ਦੁੱਧ ਨਾਹੀਂ, ਵਿਕੇ ਹੋਰ ਮਠਿਆਈ ਕਮਾਲ ਚਾਚਾ। ਲੱਖਾਂ ਹੋਰ ਪਕਵਾਨ ਦੁਕਾਨ ਉੱਤੇ, ਰੰਗ ਸਬਜ਼ ਸਫੈਦ ਤੇ ਲਾਲ ਚਾਚਾ। ਆਖਰ ਗਏ ਬਾਜ਼ਾਰ ਦੇ ਚੌਂਕ ਅੰਦਰ, ਹੱਟੀ ਹੱਟੀ ਤੇ ਗਏ ਤਮਾਮ ਚਾਚਾ। ਅਸੀਂ ਹੋਏ ਲਾਚਾਰ ਸੀ ਵੀਰ ਦੋਵੇਂ, ਖੋਟੀ ਦੇਖ ਕੇ ਸ਼ਹਿਰ ਦੀ ਚਾਲ ਚਾਚਾ। ਥੋੜ੍ਹੀ ਦੇਰ ਪਿੱਛੋਂ ਆਈ ਨਾਰ ਉੱਥੇ, ਨਾਰ ਨਹੀਂ ਸੀ ਦੂਸਰਾ ਕਾਲ ਚਾਚਾ। ਉਹਨੇ ਦੁੱਧ ਕੀ ਆਣ ਆਵਾਜ਼ ਮਾਰੀ, ਖੁਸ਼ੀ ਹੋਏ ਦੋਵੇਂ ਵਾਲ ਵਾਲ ਚਾਚਾ। ਘੋੜੇ ਮੋੜ ਕੇ ਉਸ ਦੇ ਪਾਸ ਪਹੁੰਚੇ, ਕੀਤਾ ਵੀਰ ਸੁਲਤਾਨ ਸਵਾਲ ਚਾਚਾ। ਨਹੀਂ ਦੁੱਧ ਮੈਂ ਪਾਣੀ ਦਾ ਮੇਲ ਕੋਈ, ਦੂਣਾ ਨਹੀਂ ਸੀ ਕੋਈ ਹੰਘਾਲ ਚਾਚਾ। ਕਿਹਾ ਮੂੰਹੋਂ ਸੁਲਤਾਨ ਨੇ ਪੀਵਣੇ ਨੂੰ, ਤੇਰਾ ਦੇਖ ਲਈਏ ਚੰਗਾ ਮਾਲ ਚਾਚਾ। ਕਿਹਾ ਗੂਜਰੀ ਹੱਸ ਕਿਸ਼ੋਰ ਚੰਦਾ, ਨਹੀਂ ਪਾਣੀ ਦਾ ਵਿੱਚ ਰਵਾਲ ਚਾਚਾ। ਦੋਹੇਂ ਕੁੱਜੀਆਂ ਦੋਹਾਂ ਨੂੰ ਭਰ ਕੇ ਤੇ ਝੱਟ ਦਿੱਤੀਆਂ ਹੱਥ ਪਸਾਰ ਚਾਚਾ। ਜਾਦੂ ਵਿੱਚ ਸ਼ੈਤਾਨ ਕੀ ਪੂਤਲੀ ਸੀ, ਐਸੀ ਦੇਖੀ ਨਾ ਹੋਰ ਹੁਸ਼ਿਆਰ ਚਾਚਾ। ਅਸੀਂ ਦੋਹਾਂ ਨੇ ਦੁੱਧ ਨੂੰ ਪੀ ਲਿਆ ਤਾਂ ਤੋਤੇ ਰੂਪ ਹੋ ਗਏ ਇੱਕੋ ਵਾਰ ਚਾਚਾ। ਲਿਆ ਗੁਜਰੀ ਪਕੜ ਸੁਲਤਾਨ ਤਾਈਂ, ਮੈਂ ਸੀ ਗਿਆ ਉਡਾਰੀ ਨੂੰ ਮਾਰ ਚਾਚਾ। ਘੋੜੇ ਹੰਨਿਓਂ ਦੋਏਂ ਸੀ ਹੋਏ ਖਾਲੀ, ਦੋਏਂ ਕੁੱਦਦੇ ਵਿੱਚ ਬਾਜ਼ਾਰ ਚਾਚਾ। ਫੇਰ ਪਤਾ ਨਹੀਂ ਗਏ ਉਹ ਤਰਫ ਕਿਹੜੀ, ਤੁਰਤ ਹੋਈ ਅਲੋਪ ਉਹ ਨਾਰ ਚਾਚਾ। ਮੈਨੂੰ ਦਿਸੇ ਅੰਧੇਰ ਮੈਂ ਕੁਛ ਨਹੀਂ, ਹੋਇਆ ਚਾਰੋਂ ਹੀ ਤਰਫ ਗੁਬਾਰ ਚਾਚਾ। ਕੱਢੀ ਦੁੱਖ ਸੇ ਰਾਤ ਕਿਸ਼ੋਰ ਚੰਦਾ, ਸੁਬ੍ਹਾ ਤੇਰਾ ਆ ਕੀਤਾ ਦੀਦਾਰ ਚਾਚਾ।